ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਭਾਰਤਮਾਲਾ ਤੇ ਸੀਗੇ ਤੇ ਮੈਨੂੰ ਇੱਕ ਰੈਸਟ ਹਾਊਸ ਦਿਸਿਆ, ਇੱਕ ਇੱਧਰਲੇ ਪਾਸੇ ਆ, ਇੱਕ ਇੱਧਰਲੇ ਪਾਸੇ ਆ। ਬਾਕੀ ਜੋਧਪੁਰ ਤੋਂ ਮੈਂ ਆਇਆ, ਹਰ ਇੱਕ ਪਾਸੇ ਮਤਲਬ ਦੇਖਦਾ ਆਇਆ, ਲਗਭਗ 100 ਕਿਲੋਮੀਟਰ ਦੇ 150 ਕਿਲੋਮੀਟਰ ਦੇ ਏਰੀਏ ਦੇ ਵਿੱਚ ਬਣਿਆ ਇਹ। ਪਰ ਮੈਂ ਇੱਥੇ ਦੇਖਣ ਨੂੰ ਕੀ ਚੀਜ਼ ਇਹਨਾਂ 'ਚ ਲੱਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੀ ਇਹਨਾਂ ਦਾ ਫਾਇਦਾ ਤੇ ਕੀ ਕੀ ਨੁਕਸਾਨ ਆ। ਰੋਡ 'ਤੇ ਜਿਹਨੇ ਜਾਣਾ ਉਹਦੇ ਵਾਸਤੇ ਤਾਂ ਬਿਲਕੁਲ ਫਾਇਦੇ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੰਪਾਂ ਵਾਲੇ ਆ ਜਾਂ ਮੰਨ ਕੇ ਚੱਲ ਕਰਿਆਨਾ ਸਟੋਰ ਵਾਲੇ ਆ, ਉਹ ਬਿਲਕੁਲ ਮੇਰੇ ਹਿਸਾਬ ਨਾਲ ਖਤਮ ਹੋ ਜਾਣਗੇ, ਕਿਉਂਕਿ ਇਹਨਾਂ ਦੇ ਗੈਸਟ ਹਾਊਸ, ਆਪਣੇ ਰੈਸਟ ਹਾਊਸ ਦੇਖਿਓ ਕਿਹੜੇ ਕਿਹੜੇ ਤਰੀਕੇ ਨਾਲ ਆ। ਇਹ ਆਹ ਚੀਜ਼ ਹੈ ਇਹਨਾਂ ਦੇ, ਆਹ ਦੇਖ ਸਕਦੇ ਹੋ। ਇਹ ਕੋਸ਼ਿਸ਼ ਕਰਦਾ, ਧੁੱਪ ਵਾਲੀ ਆ। ਇਹ ਆਹ ਦੇਖੋ, ਇਹਨਾਂ ਦੇ ਉਧਰੋਂ ਐਂਟਰੀ ਉਤਰੂਗੀ ਭਾਰਤਮਾਲਾ ਦੀ ਤੇ ਇਹਨਾਂ ਦੇ ਵਿੱਚ ਰੈਸਟ ਹਾਊਸ ਦੇ ਵਿੱਚ ਆਹ ਬਣੇ ਪਏ ਆ। ਇਹ ਆਹ ਦੇਖੋ ਇਧਰਲੇ ਪਾਸੇ, ਇਧਰ ਵਿੱਚ ਇਹਨਾਂ ਨੇ ਜੀਓ ਦਾ ਪੰਪ ਲਾਤਾ, ਆਹ ਚੈੱਕ ਕਰੋ। ਤੇ ਇਧਰਲੇ ਪਾਸੇ ਆ ਗਿਆ। ਆ ਰਿਹਾ ਮੈਂ ਹੁਣ ਜੋਧਪੁਰ ਤੋਂ ਆਉਂਦੇ ਆਉਂਦੇ ਮੈਨੂੰ ਦੇਖਿਆ, ਇਹ ਲਗਭਗ 100-150 ਕਿਲੋਮੀਟਰ ਤੇ ਇਹ ਚੀਜ਼ ਮਿਲਦੀ ਆ ਵੇਖਣ ਨੂੰ। ਅੱਛਾ, ਇਧਰਲੇ ਪਾਸੇ ਇਕੱਲੇ ਨਹੀਂ, ਇਧਰਲੇ ਪਾਸੇ ਵੀ ਆ। ਦੇਖੋ, ਥੋੜ੍ਹਾ ਜਿਹਾ ਮੈਂ ਜ਼ੂਮ ਕਰਕੇ ਕੋਸ਼ਿਸ਼ ਕਰਦਾ ਦਿਖਾਉਣ ਦੀ। ਤੇ ਇੱਥੇ ਨੁਕਸਾਨ ਕਿਹਦਾ ਕਿਹਦਾ ਹੋਊਗਾ? ਇਕੱਲੇ ਕਿਸਾਨ ਵਾਸਤੇ ਤੂੰ ਕਹਿੰਦੇ ਸੀਗੇ ਵੀ ਕਿਸਾਨ ਬਿਨਾਂ ਵਜ੍ਹਾ ਕਾਰਨ ਕਰਕੇ ਧਰਨੇ ਲਾਈ ਜਾਂਦੇ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖ ਲਓ, ਜਿਹੜੇ ਰੋਡ ਦੇ ਉੱਤੇ ਪੈਟਰੋਲ ਪੰਪ ਆ ਉਹਨਾਂ ਤੋਂ ਤੇਲ ਪਵਾਉਣ ਜੋਗਾ ਕੋਈ ਰਹਿਣਾ ਨਹੀਂ ਗਿਆ, ਕਿਉਂਕਿ ਜਦੋਂ ਐਂਟਰੀ ਨਾ ਹੋਈ, ਜਿੱਥੇ ਗੈਸਟ ਹਾਊਸ ਰੈਸਟ ਹਾਊਸ ਆਉਣਗੇ ਉੱਥੇ ਹੀ ਐਂਟਰੀ ਹੋਊਗੀ ਇਹ। ਬਾਕੀ ਭਾਰਤਮਾਲਾ ਦੇ ਵਿੱਚ ਕਿਤੇ ਵੀ ਮਤਲਬ ਐਂਟਰੀ ਨਹੀਂ ਮਿਲਦੀ ਗੀ। ਆਹ ਦੇਖ ਲਓ ਕਿੰਨਾ ਕਿੰਨਾ ਦਾ ਨੁਕਸਾਨ ਹੋਊਗਾ ਤੇ ਕਿੰਨਾ ਕਿੰਨਾ ਦਾ ਹੋਊਗਾ ਫਾਇਦਾ। ਤੇ ਤੁਸੀਂ ਕਹਿੰਦੇ ਸੀ ਅਡਾਨੀ ਅੰਬਾਨੀ ਵਰਗਿਆਂ ਦੇ ਵਿਰੁੱਧ ਐਵੇਂ ਕਿਸਾਨ ਯੂਨੀਅਨ ਵਾਲੇ ਸੰਘਰਸ਼ ਕਰੀ ਜਾਂਦੇ ਆ, ਪਰ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਪੈਟਰੋਲ ਪੰਪਾਂ ਵਾਲੇ ਤੇ ਨਾਲ ਕਰਿਆਨਾ ਸਟੋਰ ਵਾਲੇ ਵੀ ਦਾ ਵੀ ਨੁਕਸਾਨ ਬਹੁਤ ਵੱਡਾ ਹੋਊਗਾ। ਤੇ ਆਹ ਚੈੱਕ ਕਰ ਲਓ ਇਹਨਾਂ ਦੇ ਰੈਸਟ ਹਾਊਸ, ਆਹ ਦੇਖ ਲਓ। ਧੁੱਪ ਜ਼ਿਆਦਾ ਹੋਣ ਕਰਕੇ ਹੋ ਸਕਦਾ ਬੁੜੀ ਵੀਡੀਓ ਥੋੜ੍ਹੀ ਜਿਹੀ ਕਲੀਅਰ ਨਾ ਬਣੇ। ਇਹ ਜਿੱਥੇ ਵੀ ਹੈਗੇ ਆ, ਮੈਂ ਜੋਧਪੁਰ ਤੋਂ ਚੱਲਦਾ, ਦੋਨੇ ਪਾਸੇ 100-150 ਕਿਲੋਮੀਟਰ ਦੇ ਸੰਨ ਦੇ ਵਿੱਚ ਆਉਂਦੇ ਆ। ਇਧਰਲੇ ਪਾਸੇ ਵੀ ਉੱਡਾ ਹੀ ਬਣਿਆਗਾ ਪ੍ਰੋਜੈਕਟ ਤੇ ਦੂਸਰੇ ਪਾਸੇ ਵੀ ਪ੍ਰੋਜੈਕਟ ਉੱਡਾ ਹੀ ਬਣਿਆਗਾ। ਤੇ ਇਹ ਤੁਸੀਂ ਦੇਖ ਲਓ, ਆ ਜੀਓ ਦਾ ਬਕਾਇਦਾ ਇਹਨਾਂ ਨੇ ਇਧਰਲੇ ਪਾਸੇ ਵੀ ਪੰਪ ਦਿੱਤਾ ਗਾ ਤੇ ਦੂਸਰੇ ਪਾਸੇ ਵੀ ਪੰਪ ਦਿੱਤਾ ਗਾ। ਇਹ ਆ ਦੇਖੋ, ਜੀਓ ਦਾ ਇੱਧਰ ਦਿੱਤਾ ਗਿਆ ਤੇ ਜੀਓ ਦਾ ਇੱਧਰ ਦਿੱਤਾ ਗਿਆ। ਇਹ ਦੋਨੇ ਪਾਸੇ ਇੱਕੋ ਜਿਹੇ ਪੰਪ, ਇੱਕੋ ਜਿਹੇ ਉਹ ਆ। ਤੇ ਇਹ ਚੈੱਕ ਕਰ ਸਕਦੇ ਹਾਂ ਆਪਾਂ। ਤੇ ਮੈਨੂੰ ਲੱਗਦਾ ਲਗਭਗ ਜਦੋਂ ਇਹ ਅੰਮ੍ਰਿਤਸਰ ਤੱਕ ਕੰਪਲੀਟ ਹੋ ਗਈ ਨਾ, ਤੇ ਨੁਕਸਾਨ ਇਕੱਲੇ ਕਿਸਾਨਾਂ ਦਾ ਨਹੀਂ ਹੋਣਾ ਤੇ ਬਾਕੀ ਸਭ ਦਾ ਵਰਗ ਦਾ ਹੀ ਹੋਣਾ ਗਾ। ਚਲੋ ਵੈਸੇ ਰੋਡ ਤਾਂ ਬਹੁਤ ਵੱਡਾ ਗਾ, ਆਪਾਂ ਰੋਡ ਵਾਸਤੇ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪਰ ਇੱਥੇ ਬਲੀ ਦੇ ਬੱਕਰੇ ਵੀ ਬਹੁਤ ਬਣਨਗੇ, ਇਹ ਤੁਸੀਂ ਦੇਖ ਸਕਦੇ ਹੋ। ਸੋ ਧੰਨਵਾਦ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ।